S S P S B S Nagar doctor Mehtab Singh ji ਦੀ ਦਿਸ਼ਾ ਨਿਰਦੇਸ਼ ਹੇਠ ਸਬ ਡਿਵੀਜ਼ਨ ਨਵਾਂਸ਼ਹਿਰ ਵੱਲੋਂ ਐਸਐਚਓ ਰਾਹੋਂ ਤੇ ਐਸਐਚਓ ਔੜ ਦੇ ਟੀਮਾਂ ਵੱਲੋਂ ਦੋ ਨ- ਅ, ਜਾਲੀ ਨਸ਼ਾ ਛੁਡਾਊ ਕੇਂਦਰਾਂ ਤੇ ਰੇਡ ਕੀਤੀ ਗਈ ਹੈ, ਇੱਕ ਰਾਹੋਂ ਦੇ ਵਿੱਚ ਤੇ ਇੱਕ ਔੜ ਦੇ ਵਿੱਚ। ਦੋਵਾਂ ਦੇ ਤਹਿਤ ਪੰਜ ਅ, ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਪੰਜਾਂ ਵੱਲੋਂ ਦੋ ਅਲੱਗ-ਅਲੱਗ ਥਾਵਾਂ ਤੇ ਦੋ ਮਾਲਕ ਸੀਗੇ, ਜਿਨ੍ਹਾਂ ਦੇ ਵੱਲੋਂ ਰਾਹੋਂ ਦੇ ਵਿੱਚ ਇੱਕ ਇਲੀਗਲ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਸੀ। ਟੋਟਲ ਛਿਆਲੀ ਉੱਥੇ ਨੌਜਵਾਨਾਂ ਨੂੰ ਉਹਨਾਂ ਨੇ ਭਰਤੀ ਕਰਕੇ ਰੱਖਿਆ ਸੀ। ਉਹਨਾਂ ਦੇ ਘਰਦਿਆਂ ਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਇਹ ਇੱਕ ਲੀਗਲ ਨਸ਼ਾ ਛੁਡਾਊ ਕੇਂਦਰ ਹੈ ਤੇ ਸਾਡੇ ਕੋਲ ਕਾਉਂਸਲਿੰਗ ਤੇ ਮੈਡੀਕਲ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਹੈ। ਇਸੇ ਤਰੀਕੇ ਦੇ ਨਾਲ ਔੜ ਦੇ ਵਿੱਚ ਟੋਟਲ ਅਠਾਹਠ ਨੌਜਵਾਨ ਸੀ ਜਿਨ੍ਹਾਂ ਨੂੰ ਉੱਥੇ ਰੱਖਿਆ ਗਿਆ ਸੀ ਤੇ ਲੋਕਾਂ ਨੂੰ ਇਸੇ ਤਰੀਕੇ ਨਾਲ ਗੁੰਮਰਾਹ ਕਰਕੇ ਮਹੀਨੇ ਦੇ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਲੋਕਾਂ ਤੋਂ ਵਸੂਲ ਕਰ ਰਹੇ ਸੀ ਤੇ ਉਹਨਾਂ ਦੇ ਘਰਦਿਆਂ ਨੂੰ ਇਹੀ ਦੱਸਿਆ ਜਾਂਦਾ ਸੀ ਕਿ ਸਾਡੇ ਦੇ ਕੋਲ ਮੈਡੀਕਲ ਫੈਸਿਲਿਟੀਜ਼ ਅਵੇਲੇਬਲ ਹੈ, ਜਿਮ ਦੀ ਫੈਸਿਲਿਟੀ ਅਵੇਲੇਬਲ ਹੈ, ਕਾਉਂਸਲਿੰਗਸ ਅਵੇਲੇਬਲ ਹੈ। ਅਸੀਂ ਲੋਕਾਂ ਦੇ ਨਾਲ, ਘਰਦਿਆਂ ਦੇ ਨਾਲ, ਪੇਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਉਹਨਾਂ ਨੂੰ ਪੂਰੀ ਤਰੀਕੇ ਨਾਲ ਗੁੰਮਰਾਹ ਕਰਕੇ ਉਹਨਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਸੀ। ਐਸਐਚਓ ਔੜ ਤੇ ਐਸਐਚਓ ਰਾਹੋਂ ਵੱਲੋਂ ਕਾਫੀ ਚੰਗਾ ਕੰਮ ਕਰਕੇ ਡਾਕਟਰਸ ਦੀ ਟੀਮ ਤੇ ਡਰੱਗ ਇੰਸਪੈਕਟਰਸ ਦੇ ਨਾਲ ਇੱਕ ਕਲੈਕਟਿਵ ਟੀਮ ਵੱਲੋਂ ਰੇਡ ਕਰਕੇ ਇਹਨਾਂ ਦੋਵਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ ਤੇ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ।
ਮੈਡਮ, ਜਿਹੜਾ ਔੜ ਹੈ, ਉੱਥੇ ਕਿੰਨੇ ਸਾਲ ਦੇ ਕੰਮ ਚੱਲ ਰਿਹਾ ਸੀ ਔੜ 'ਚ?
ਇਹ ਪ੍ਰੋਪਰਲੀ ਤਾਂ ਹੁਣੇ ਜ਼ਿਆਦਾ ਉੱਥੇ ਪੇਸ਼ੈਂਟ ਸ਼ੁਰੂ ਹੋਏ, ਪਰ ਚੋਰੀ ਚੋਰੀ ਗੁਪਚੁਪ ਤਰੀਕੇ ਨਾਲ ਇਹ ਕਰੀਬ ਡੇਢ ਦੋ ਸਾਲ ਤੋਂ ਕੰਮ ਚੱਲ ਰਿਹਾ ਸੀ। ਹੁਣ ਇਹਨਾਂ ਦੇ ਕੋਲ ਪੇਸ਼ੈਂਟਸ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਗਈ ਸੀ ਤੇ ਇਹ ਚੀਜ਼ ਤਾਂ ਸਾਡੇ ਪੁਲਿਸ ਦੇ ਨੋਟਿਸ ਦੇ ਵਿੱਚ ਆਈ।
ਕਿੱਥੇ ਦੇ ਰਹਿਣ ਵਾਲੇ ਨੇ?
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਤਿੰਨੋਂ ਮੁਜਰਮ ਜਿਹੜੇ ਨੇ ਦੋਸ਼ੀ?
ਇਹ ਹੈਗੇ ਹੈ ਅ, ਇੱਕ ਮੁਜਰਿਮ ਹੈਗਾ ਜਸਤੇਜ ਸਿੰਘ ਔੜ ਵਾਲਾ, ਇਹ ਸਮਰਾਲੇ ਦੇ ਰਹਿਣ ਵਾਲਾ ਹੈ। ਦੂਸਰਾ ਜਮਾਲਪੁਰ ਦਾ ਲੁਧਿਆਣੇ ਤੋਂ ਰਹਿਣ ਵਾਲਾ, ਤੀਸਰਾ ਮਨਦੀਪ ਸਿੰਘ, ਇਹ ਥਾਣਾ ਸਦਰ ਰਾਏਕੋਟ ਦੇ ਏਰੀਆ ਦਾ ਰਹਿਣ ਵਾਲਾ। ਤਿੰਨੋਂ ਲੁਧਿਆਣੇ ਦੇ ਰਹਿਣ ਵਾਲੇ ਹੈ।
ਮੈਡਮ, ਔੜ ਵਿੱਚ ਕਿਹੜੀ ਜਗ੍ਹਾ ਤੇ ਚੱਲ ਰਿਹਾ ਸੀ ਸੈਂਟਰ?
ਉੜਾਪੜ ਪਿੰਡ ਵਿੱਚ ਚੱਲ ਰਿਹਾ ਸੀ।
ਔੜਾਪੜ ਪਿੰਡ ਵਸੋਂ ਦੇ ਨੇੜੇ ਸੀ ਕਿ ਦੂਰ ਸੀ?
ਹਾਂ, ਵਸੋਂ ਦੇ ਨੇੜੇ ਸੀ ਇਹ।
ਮੈਡਮ, ਹੁਣ ਤਕਰੀਬਨ ਇੱਕ ਸੌ ਚੌਦਾਂ ਜਿਹੜੇ ਆ ਨਸ਼ਾ ਛਡਾਊ, ਨਸ਼ਾ ਛੱਡਣ ਲਈ ਲੋਕ ਗਏ ਹੋਏ ਸੀਗੇ, ਹੁਣ ਇੱਕ ਸੌ ਚੌਦਾਂ ਉਹਨਾਂ ਦਾ ਕੀਤਾ ਕੀ ਹੈ ਜੀ?
ਇਹਨਾਂ ਵਿੱਚੋਂ ਕਾਫੀ ਤਾਂ ਇਸ ਤਰ੍ਹਾਂ ਦੇ ਸੀ ਜਿਹੜੇ ਕਿ ਅ, ਕਈ ਤਾਂ ਅ, ਦਾਰੂ ਦੇ ਐਡਿਕਟ ਸੀ। ਜਿਹੜੀ ਡਾਕਟਰਸ ਦੀ ਟੀਮ ਅਸੀਂ ਲੈ ਕੇ ਗਏ ਸੀ, ਉਹਨਾਂ ਨੇ ਉਹਨਾਂ ਦੀ ਅੱਛੇ ਤਰੀਕੇ ਨਾਲ ਜਾਂਚ ਕੀਤੀ ਹੈ। ਜਿਨ੍ਹਾਂ ਨੂੰ ਫਰਦਰ ਟਰੀਟਮੈਂਟ ਦੀ ਜ਼ਰੂਰਤ ਹੈ, ਉਹਨਾਂ ਨੂੰ ਸਿਵਲ ਹਸਪੀਟਲ, ਜਿਹੜਾ ਸਾਡਾ ਲੀਗਲ ਡੀ ਐਡਿਕਸ਼ਨ ਕੇਂਦਰ ਹੈ, ਉੱਥੇ ਉੱਥੋਂ ਸ਼ਿਫਟ ਕੀਤਾ ਗਿਆ ਤੇ ਕਈਆਂ ਨੂੰ ਜਿਨ੍ਹਾਂ ਨੂੰ ਅੱਗੇ ਫਰਦਰ ਹਸਪੀਟਲਾਈਜ਼ ਕਰਕੇ ਟਰੀਟਮੈਂਟ ਦੀ ਜ਼ਰੂਰਤ ਨਹੀਂ ਸੀ, ਜਿਨ੍ਹਾਂ ਦਾ ਘਰ ਦੇ ਵਿੱਚ ਇਲਾਜ ਚੱਲ ਸਕਦਾ, ਉਹਨਾਂ ਦੀ ਟੀਮ ਵੱਲੋਂ ਡਾਕਟਰਸ ਦੀ ਟੀਮ ਦੀ ਅ, ਦਿਸ਼ਾ ਨਿਰਦੇਸ਼ ਹੇਠ ਹੀ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕੀਤਾ ਗਿਆ, ਤਾਂ ਉਹਨਾਂ ਦਾ ਘਰ ਦੇ ਵਿੱਚ ਰਹਿ ਕੇ ਹੀ ਇਲਾਜ ਕੰਟੀਨਿਊ ਹੋਏਗਾ।
ਮੈਡੀਕਲ ਟ੍ਰੀਟਮੈਂਟ ਵੀ ਉਹਨਾਂ ਦਾ ਹੋ ਰਿਹਾ ਤੇ ਕਾਉਂਸਲਿੰਗ ਵੀ ਹੋ ਰਹੀ ਹੈ ਜੀ?
ਹਾਂਜੀ।
ਮੈਡਮ, ਸੈਂਟਰ 'ਚ ਖਾਣੇ ਦੇ ਕੀ ਪ੍ਰਬੰਧ ਸੀਗੇ ਇਹਨਾਂ ਦੇ?
ਖਾਣੇ ਦੇ ਪ੍ਰਬੰਧ ਕਾਫੀ ਜ਼ਿਆਦਾ ਖਰਾਬ ਸੀ। ਉਸ ਜਗ੍ਹਾ 'ਤੇ ਤੁਸੀਂ ਜਾਓਗੇ ਤਾਂ ਕਾਫੀ ਸਮੈਲ ਆ ਰਹੀ ਸੀ, ਕੋਈ ਅੱਛੇ ਹਾਈਜੀਨਿਕ ਪ੍ਰਬੰਧ ਨਹੀਂ ਸੀ ਉੱਥੇ।
ਮੈਂ ਜਿਵੇਂ ਤੁਸੀਂ ਦੱਸਿਆ ਕਿ ਗੁੰਮਰਾਹ ਕਰਕੇ ਪੇਸ਼ੈਂਟਸ ਨੂੰ ਲੈ ਕੇ ਆਉਂਦੇ ਸੀ ਕਿ ਕਾਉਂਸਲਿੰਗ ਵੀ ਹੋਊਗੀ ਕਿ ਮੈਡੀਕਲ ਫੈਸਿਲਿਟੀ ਮਿਲੂਗੀ, ਉਹ ਮਿਲਦੀ ਸੀ ਕਿ ਸਿਰਫ ਢਕੋਸਲਾ ਸੀ?
ਨਹੀਂ, ਉਹਨਾਂ ਦੇ ਕੋਲ ਕੋਈ ਵੀ ਕੁਆਲੀਫਾਈਡ ਡਾਕਟਰਸ ਅਵੇਲੇਬਲ ਨਹੀਂ ਹੈ, ਨਾ ਉਹਨਾਂ ਦੇ ਕੋਲ ਕੁਆਲੀਫਾਈਡ ਕਾਉਂਸਲਰਸ ਅਵੇਲੇਬਲ ਹੈ।
ਇਹਨਾਂ ਦੇ ਵਿੱਚੋਂ ਜਿਹੜੇ ਹੁਣ ਅਸੀਂ ਔੜ ਦੇ ਵਿੱਚ ਐਫ ਆਈ ਆਰ ਕੀਤੀ ਹੈ, ਜਿਹੜੇ ਓਨਰ ਉਸ ਸੈਂਟਰ ਨੂੰ ਚਲਾ ਰਹੇ ਸੀ, ਉਹਨਾਂ ਵਿੱਚੋਂ ਇੱਕ ਤੇ ਪਹਿਲੇ ਵੀ ਲੜਾਈ ਝਗੜੇ ਦਾ ਲੁਧਿਆਣੇ ਦੇ ਵਿੱਚ ਪਰਚਾ ਰਜਿਸਟਰਡ ਹੈ, ਜਿਹਨੂੰ ਅੱਗੇ ਜਾ ਕੇ ਐਕਵਿਟਲ ਹੋ ਗਿਆ, ਪਰ ਇਹ ਇਹਨਾਂ ਦੇ ਕੋਲ ਕਿਸੇ ਦੇ ਕੋਲ ਵੀ ਕੋਈ ਵੀ ਮੈਡੀਕਲ ਡਿਗਰੀ ਨਹੀਂ ਸੀ।
ਜੀ। ਮੈਮ, ਜਿਹੜੇ ਲੁਧਿਆਣੇ ਵਿੱਚ ਸੈਂਟਰ ਚਲਾ ਰਹੇ ਸੀ, ਇਹਨਾਂ ਨੂੰ ਆਈਡੀਆ ਕਿੱਥੋਂ ਆਇਆ? ਕੋਈ ਦੱਸਿਆ ਇਹਨਾਂ ਨੇ? ਇਹਨਾਂ ਨੇ ਪਹਿਲਾਂ ਆਪ ਵੀ ਨਸ਼ਾ ਕਰਦੇ ਸੀ ਕਿ ਛ-
ਨਹੀਂ, ਇਹਨਾਂ ਦੇ ਵਿੱਚੋਂ ਕੋਈ ਆਪ ਨਸ਼ਾ ਕਰਦਾ ਨਹੀਂ ਪਾਇਆ ਗਿਆ। ਬਾਕੀ ਇਨਵੈਸਟੀਗੇਸ਼ਨ ਜਾਰੀ ਹੈ, ਇਹਨਾਂ ਚੀਜ਼ਾਂ ਨੂੰ ਅੱਗੇ ਪਤਾ ਲਗਾਇਆ ਜਾਏਗਾ।
ਮਾਮਲਾ ਕੀ ਕੀ ਦਰਜ ਹੋਇਆ ਮੈਮ ਔੜ ਵਾਲੇ 'ਚ?
ਔੜ ਵਾਲੇ ਦੇ ਵਿੱਚ ਚਾਰ ਸੌ ਵੀਹ, ਤਿੰਨ ਸੌ ਚੁਤਾਲੀ ਤੇ ਬਾਈ ਐਨ ਡੀ ਪੀ ਐਸ act. ਕੁਛ ਇਹ ਹੋਰ ਜਗ੍ਹਾ ਤੋਂ ਕੁਛ ਮੈਡੀਸਿਨਲ ਡਰੱਗਸ ਲਿਆ ਕੇ ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਾ ਰਹੇ ਸੀ। ਉਹਦੇ ਵਿੱਚ ਤਫਤੀਸ਼ ਜਾਰੀ ਹੈ ਕਿ ਕਿੱਥੋਂ ਲੈ ਕੇ ਆ ਰਹੇ ਸੀ, ਕਿਸ ਤਰੀਕੇ ਨਾਲ ਇਹ ਚੱਲ ਰਿਹਾ ਸੀ।
ਰਿਮਾਂਡ ਲਿੱਤਾ ਜਾਏਗਾ ਮੈਮ?
ਹਾਂਜੀ, ਇਹਨਾਂ ਦਾ ਰਿਮਾਂਡ ਲਿੱਤਾ ਜਾਏਗਾ ਅੱਜ ਅਦਾਲਤ ਵਿੱਚ ਪੇਸ਼ ਕਰਕੇ।
ਮੈਡਮ, ਰਾ- ਰਾ- ਰਾਹੋਂ ਤੇ ਔੜ ਵਾਲੇ ਜਿਹੜੇ ਚਲਾ ਰਹੇ ਸੀ, ਇਹਨਾਂ ਦਾ ਆਪਸ 'ਚ ਕੋਈ ਸੰਬੰਧ ਸੀ? ਕੋਈ ਜਾਣ ਪਛਾਣ
ਨਹੀਂ, ਹਾਲੇ ਤੱਕ ਕੋਈ ਇਹਨਾਂ ਦਾ ਸੰਬੰਧ ਐਸਟੈਬਲਿਸ਼ ਨਹੀਂ ਹੋਇਆ, ਪਰ ਤਫਤੀਸ਼ ਜਾਰੀ ਹੈ, ਇਸ ਨੂੰ ਚੈੱਕ ਕੀਤਾ ਜਾਏਗਾ।
ਕੋਈ ਜਾਣਕਾਰੀ ਸੀ ਮੈਡਮ ਇਹਨਾਂ ਦੇ ਕੰਮ ਕਰਨ ਦੀ, ਜਿਹੜਾ ਕੰਮ ਕਰ ਰਹੇ ਸੀ, ਕੋਈ ਜਾਣਕਾਰੀ ਸੀ ਇਹਨਾਂ ਨੂੰ?
ਇਹ ਨਾਰਮਲ ਲੋਕ ਹੈ, ਇਹਨਾਂ ਨੂੰ ਕੋਈ ਵੀ ਮੈਡੀਕਲ ਬੈਕਗਰਾਊਂਡ ਨਹੀਂ ਹੈਗਾ ਇਹਨਾਂ ਦਾ।
ਇਹਨਾਂ ਦੀ ਕੀ ਐਜੂਕੇਸ਼ਨ ਹੈਗੀ ਹੈ ਜੀ, ਜਿਹੜੇ ਆਰੋਪੀ ਪਕੜੇ ਗਏ?
ਇਹਨਾਂ ਦੀ ਮੈਡੀਕਲ ਬੈਕਗਰਾਊਂਡ ਕੋਈ ਨਹੀਂ ਹੈ ਐਜੂਕੇਸ਼ਨ ਦਾ, ਜਨਰਲ ਜਿਸ ਤਰ੍ਹਾਂ ਬੈਚਲਰਸ ਜਾਂ ਪਲੱਸ ਟੂ ਕੀਤੀ ਹੋਈ, ਇਸ ਤਰੀਕੇ ਦੀ ਸੀ। ਬਾਕੀ ਉਹ ਸਾਰਾ ਕੁਝ ਅਸੀਂ ਚੈੱਕ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਲਿਆਂਦਾ ਜਾ ਰਿਹਾ।
ਮੈਡਮ, ਇਹ ਐਡਵਰਟਾਈਜ਼ਮੈਂਟ ਵਗੈਰਾ ਕਿੱਦਾਂ ਕਰਦੇ ਸੀ?
ਐਡਵਰਟੀਜ਼ਮੈਂਟ ਇਹਨਾਂ ਦੀ ਵਰਡ ਆਫ ਮਾਊਥ ਹੀ ਸੀ। ਕੋਈ ਵੀ ਕਿਤੇ ਫਲੈਕਸਿਸ ਹੋਣ ਜਾਂ ਕੋਈ ਟੈਲੀਫੋਨਿਕ ਹੋਵੇ, ਇਸ ਤਰੀਕੇ ਦੀ ਕੋਈ ਵੀ ਐਡਵਰਟੀਜ਼ਮੈਂਟ ਕਿਤੇ ਵੀ ਪਾਈ ਨਹੀਂ ਗਈ ਹਾਲੇ ਤੱਕ।
ਮੈਡਮ, ਫਿਰ ਕੋਈ ਗਿਣਤੀ ਹੈਗੀ ਕਿ ਡੇਢ ਸਾਲ ਵਿੱਚ ਕਿੰਨੇ ਨਸ਼ਾ ਛੱਡਣ ਲਈ ਇਹਨਾਂ ਕੋਲ ਨੌਜਵਾਨ ਆਏ?
ਉਹ ਅਸੀਂ ਇਹਨਾਂ ਦੇ ਰਜਿਸਟਰ ਸਾਰੇ ਦੇ ਕਬਜ਼ਾ ਵਿੱਚ ਲੈ ਲਏ ਹੈ, ਉਹ ਸਾਰਾ ਕੁਝ ਚੈੱਕ ਕੀਤਾ ਜਾ ਰਿਹਾ, ਹਾਲੇ ਤਫਤੀਸ਼ ਜਾਰੀ ਹੈ।